ਤਰਫ ਜੇ ਗੱਲ ਕਰੀਏ, ਦੀਨਾ ਨਗਰ 'ਚ ਫਲਾਈਓਵਰ ਬਣ ਗਿਆ ਔਰ ਮੁੱਖ ਮੰਤਰੀ ਸਾਹਿਬ ਮਹੂਰਤ ਕਰਨ ਆਏ ਨੇ ਔਰ ਦਾਅਵੇ ਜਿਹੜੇ ਆ ਅਲੱਗ-ਅਲੱਗ ਕੀਤੇ ਜਾ ਰਹੇ ਆ। ਵਾਕਈ ਹੀ ਦਾਅਵੇ ਸੱਚੇ ਨੇ ਕਿ ਜਿਨ੍ਹਾਂ ਨੇ ਪੁਲ ਪਾਸ ਕਰਵਾਇਆ ਸੀ, ਜਿਨ੍ਹਾਂ ਨੇ ਅੱਸੀ ਫੀਸਦੀ ਬਣਵਾਇਆ ਸੀ, ਉਹਨਾਂ ਵਾਸਤੇ ਜੋ ਕਰੈਡਿਟ ਨਹੀਂ ਰਹਿ ਗਿਆ, ਕਰੈਡਿਟ ਲਿਆ ਜਾ ਰਿਹਾ ਮੁੱਖ ਮੰਤਰੀ ਵੱਲੋਂ, ਨਵੀਂ ਸਰਕਾਰ ਵੱਲੋਂ, ਬਦਲਾਅ ਵਾਲੀ ਸਰਕਾਰ ਵੱਲੋਂ ਔਰ ਮੌਜੂਦਾ ਸਰਕਾਰ ਵੱਲੋਂ। ਉਵੇਂ ਦੱਸ ਦਈਏ ਕਿ ਇਹ ਕਰੈਡਿਟ ਕੌਣ ਲੈਣਾ ਚਾਹੁੰਦਾ ਹੈ। ਵਾਂਖੇ ਦੀਆਂ ਗਲੀਆਂ ਵੇਖ ਸਕਦੇ ਹੋ, ਇਹ ਦੀਨਾਨਗਰ ਹਲਕਾ ਪੈਂਦਾ ਔਰ ਵਾਂਖੇ ਦੀਆਂ ਗਲੀਆਂ ਨੇ ਔਰ ਇਹ ਹਾਲਾਤ ਨੇ ਲੋਕਾਂ ਦੇ। ਇਹਨਾਂ ਦੇ ਕਰੈਡਿਟ ਕੌਣ ਲੈਣਾ ਚਾਹੇਗਾ? ਇਹਦੇ ਬਾਰੇ ਵੀ ਪੋਸਟਾਂ ਜਿਹੜੀਆਂ ਉਹ ਕੀਤੀਆਂ ਜਾਣ ਸਾਂਝੀਆਂ। ਔਰ ਅੱਗੇ ਤਸਵੀਰਾਂ ਤੁਹਾਨੂੰ ਪਰਲੇ ਬੰਨੇ ਦੀਆਂ ਦੱਸਦੇ ਆ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਪਿੱਛੇ ਹੋ ਕੇ ਆ ਗਲੀਆਂ ਜੋ ਹੈ ਚਾਰ ਚਵੱਖਾ ਵਿਖਾਇਆ ਜਾਵੇ, ਇਹ ਇਹ ਤਸਵੀਰਾਂ ਜਿਹੜੀਆਂ ਇਹ ਵਿਖਾਈਆਂ ਜਾਣ ਕਿ ਆਹ ਗਲੀਆਂ ਤੁਸੀਂ ਵੇਖ ਸਕਦੇ ਹੋ ਕਿ ਇਸ ਦਾ ਕਰੈਡਿਟ ਕਿਸ ਨੂੰ ਚਾਹੀਦਾ ਹੈ ਔਰ ਕਿਹੜੀ ਸਰਕਾਰ ਚਾਹੁੰਦੀ ਹੈ ਕਿ ਇਸ ਦਾ ਕਰੈਡਿਟ ਲਈਏ। ਸੀਵਰੇਜ ਕਿਹਨੇ ਪਾਉਣਾ ਸੀ, ਉਹਦੀ ਜ਼ਿੰਮੇਵਾਰੀ ਕਿਸ ਨੇ ਲਈ ਹੈ? ਅਵਾਂਖੇ ਦੀਆਂ ਵੋਟਾਂ ਕੌਣ ਲੈ ਰਿਹਾ, ਉਹਦੀ ਜ਼ਿੰਮੇਵਾਰੀ ਕਿਹਦੇ ਕੋਲ ਹੈ ਔਰ ਇਸ ਦਾ ਕਰੈਡਿਟ ਕੌਣ ਲਏਗਾ? ਔਰ ਜੇ ਮੁੱਖ ਮੰਤਰੀ ਸਾਹਿਬ ਨੂੰ ਗੱਲ ਕਰੀਏ ਕਿ ਕਰੈਡਿਟ ਲੈਣ ਵਾਸਤੇ ਪੁਲ ਉੱਤੇ ਆਏ ਹੋ ਤੁਸੀਂ ਤੇ ਇਹਨਾਂ ਗਲੀਆਂ ਦਾ ਕਰੈਡਿਟ ਲੈਣ ਵਾਸਤੇ ਕਦੋਂ ਆਓਗੇ? ਔਰ ਦੋਨੋਂ ਤਰਫ ਮੈਂ ਕੈਮਰਾਮੈਨ ਨੂੰ ਕਹਾਂਗਾ ਇਸ ਤਰਫ ਵੀ ਮਾਰਿਆ ਜਾਵੇ ਕੈਮਰਾ ਔਰ ਇਹ ਵਿਖਾਇਆ ਜਾਵੇ ਕਿ ਇਹ ਗਲੀਆਂ ਨੇ, ਇਹ ਹਾਲਾਤ ਹੈ ਵਾਂਖੇ ਦੇ ਔਰ ਦੀਨਾਨਗਰ ਹਲਕੇ ਦੇ। ਔਰ ਇੱਕ ਤਰਫ ਤਾਂ ਪੁਲ ਬਣ ਰਿਹਾ, ਫਲਾਈਓਵਰ ਬਣ ਗਿਆ, ਉਸ ਦਾ ਮਹੂਰਤ ਅੱਜ ਓਪਨਿੰਗ ਹੈ ਔਰ ਦੂਸਰੀ ਤਰਫ ਇਹ ਅਵਾਂਖੇ ਦੇ ਹਾਲਾਤ ਨੇ ਉਹ ਦੀਨਾਨਗਰ ਦੇ। ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਧਰ ਤਸਵੀਰਾਂ ਵਿਖਾਈਆਂ ਜਾਣ। ਇੱਧਰ ਸਾਡੇ ਪਰਿਵਾਰ ਖੜੇ ਨੇ, ਮਾਵਾਂ ਖੜੀਆਂ ਨੇ, ਇਹਨਾਂ ਨਾਲ ਗੱਲ ਕਰਦੇ ਹਾਂ ਕਿ ਪਰੇਸ਼ਾਨੀ ਕਿੰਨੀ ਕੁ ਹੈ। ਹਾਂਜੀ ਮਾਤਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਮਾਤਾ ਜੀ, ਕਿੰਨੀ ਕੁ ਪਰੇਸ਼ਾਨੀ ਹੈ ਗਲੀਆਂ ਦੀ, ਰਸਤਿਆਂ ਦੀ?
ਸਾਨੂੰ ਬਹੁਤ ਪਰੇਸ਼ਾਨੀ ਹੈ ਜੀ। ਸਾਰੀਆਂ ਸਰਕਾਰਾਂ ਆਉਂਦੀਆਂ ਨੇ, ਵੋਟਾਂ ਲੈ ਕੇ ਚੱਲ ਜਾਂਦੇ ਆ, ਸਾਡੇ ਬਾਰੇ 'ਚ ਕੋਈ ਸੋਚਦਾ ਨਹੀਂ ਹੈ।
ਵੋਟਾਂ ਵੇਲੇ ਤਾਂ ਵਾਅਦੇ ਕਰੇ ਜਾਂਦੇ ਆ ਕਿ ਅਸੀਂ ਤੁਹਾਡਾ ਜਿਹੜੀਆਂ ਗਲੀਆਂ ਬਣਾਵਾਂਗੇ, ਆਇਕਾ ਸੀਵਰੇਜ ਪੈ ਜਾਣੇ ਆ, ਅਗਲੀ ਵਾਰੀ ਪੈ ਜਾਣੇ ਆ, ਪੈ ਗਏ ਆ?
ਨਹੀਂ ਪਏ।
ਸੀਵਰੇਜ ਨਹੀਂ ਪਏ ਅਜੇ?
ਨਹੀਂ ਪਏ।
ਤੇ ਘਰਾਂ ਵਿੱਚ ਕਿਵੇਂ ਗੱਡੀਆਂ ਲੈ ਕੇ ਆਉਂਦੇ ਹੋ? ਜੇ ਤੁਹਾਡੀ ਰਿਸ਼ਤੇਦਾਰੀ ਆਉਂਦੀ ਉਹ ਕਿਵੇਂ ਆਉਂਦੀ ਹੈ?
ਉੱਦਾਂ ਹੀ ਆ ਜਾਂਦੇ ਵਿਚਾਰੇ, ਚਿੱਕੜਾਂ ਚੁੱਕੜਾਂ 'ਚ ਨਿਕਲਦੇ ਵਿਚਾਰੇ, ਬੜੇ ਔਖੇ ਨੇ।
ਤੰਗੀ ਬਹੁਤ ਹੈ?
ਬਹੁਤ ਜ਼ਿਆਦਾ।
ਇਹ ਹਾਲਾਤ ਜਿਹੜੇ ਆ ਕਿੰਨੇ ਸਮੇਂ ਤੋਂ ਆ ਮਾਤਾ ਜੀ, ਕਦੋਂ ਤੋਂ ਤੁਸੀਂ ਇੱਥੇ ਰਹਿ ਰਹੇ ਹੋ?
ਚੌਦਾਂ ਸਾਲ ਤੋਂ।
ਚੌਦਾਂ ਸਾਲ ਤੋਂ ਰਹਿ ਰਹੇ ਹੋ ਤੇ ਵਾਂਖੇ ਦਾ ਵਿਕਾਸ ਜਿਹੜਾ ਉਹ ਸਾਰਾ ਨਜ਼ਰ ਆ ਰਿਹਾ?
ਸਾਰਾ ਆਇਆ ਕਰਦਾ।
ਇਹ ਪੂਰਾ ਵਿਕਾਸ ਪ- ਇਸ ਵੇਲੇ ਕੰਪਲੀਟ ਹੋ ਗਿਆ ਹੈ?
ਬਹੁਤਾ ਜ਼ਿਆਦਾ ਜਲੱਬੇ ਦਾ ਕਰਦਾ ਵੀ ਕਿਹੜਾ ਕੰਪਲੀਟ ਹੋਦਾ ਤੇ।
ਇਹ ਤਸਵੀਰਾਂ ਤੁਹਾਨੂੰ ਦੱਸ ਦਿੱਤੀਆਂ ਔਰ ਇਹਨਾਂ ਨੇ ਪਰੇਸ਼ਾਨੀ ਆਪਣੀ ਦੱਸ ਦਿੱਤੀ ਆ ਕਿ ਅਸੀਂ ਕਿੰਨੇ ਕੁ ਪਰੇਸ਼ਾਨ ਆ ਔਰ ਕਿੰਨੇ ਕੁ ਅਸੀਂ ਸੁਖੀ ਆ। ਔਰ ਮੁੱਖ ਮੰਤਰੀ ਸਾਹਿਬ ਨੂੰ ਦੱਸ ਦਈਏ ਕਿ ਜੇ ਤੁਸੀਂ ਪੁਲ ਦਾ ਉਦਘਾਟਨ ਕਰਨ ਆਏ ਹੋ ਤਾਂ ਹੋ ਸਕੇ ਤਾਂ ਇਸ ਤਰਫ ਵੀ ਆ ਜਾਇਓ। ਇਹ ਵੀ ਗਲੀਆਂ ਜਿਹੜੀਆਂ ਹੈ, ਉਹ ਬਣੀਆਂ ਹੋਈਆਂ ਨੇ, ਇਹਨਾਂ ਦਾ ਵੀ ਕਿਤੇ ਸਮਾਂ ਕੱਢਿਓ, ਇਹਨਾਂ ਦਾ ਮਹੂਰਤ ਵੀ ਕਰ ਜਾਇਓ ਕਿ ਜਦੋਂ ਇਹ ਬਣਨਗੀਆਂ ਫੇਰ ਮਹੂਰਤ ਹੀ ਹੋਣਾ ਹੈ। ਬਣਨੀਆਂ ਕਦੋਂ ਹੈ, ਬਣਾਉਣੀਆਂ ਕਿਹਨਾਂ ਨੇ ਹੈ ਔਰ ਮਹੂਰਤ ਕਦੋਂ ਹੋਣੇ ਆ? ਇਹ ਤਸਵੀਰਾਂ ਤੁਹਾਡੇ ਨਾਲ ਅਵਾਂਖੇ ਦੀਆਂ ਸਾਂਝੀਆਂ ਕਰ ਰਹੇ ਆ। ਹੋਰ ਵੀ ਸ਼ਹਿਰ ਦੇ ਦ੍ਰਿਸ਼ ਤੁਹਾਨੂੰ ਵਿਖਾਵਾਂਗੇ, ਦੀਨਾਨਗਰ ਹਲਕੇ ਦੇ ਪੂਰੇ ਦ੍ਰਿਸ਼ ਵਿਖਾਵਾਂਗੇ ਔਰ ਪੂਰੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਕਿੰਨੇ ਸਮੇਂ ਤੋਂ ਤੁਸੀਂ ਕਿੰਨੇ ਸਮੇਂ ਤੋਂ ਤੁਸੀਂ ਜਿਹੜਾ ਇਸ ਜਗ੍ਹਾ ਦੇ ਉੱਤੇ ਰਹਿ ਰਹੇ ਹੋ। ਹਾਂਜੀ ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੰਨਾ ਸਮਾਂ ਹੋ ਗਿਆ ਜੀ ਇੱਧਰ ਰਹਿੰਦੇ ਹੋ?
ਇਹ ਚੌਦਾਂ ਸਾਲ ਹੋ ਗਏ ਸਰ।
ਚੌਦਾਂ ਸਾਲ ਹੋ ਗਏ।
ਹਾਂਜੀ।
ਔਰ ਤੁਹਾਨੂੰ ਲੱਗਦਾ ਕਿ ਤੁਹਾਡੇ ਕੋਈ ਸੀਵਰੇਜ ਜਾਂ ਗਲੀਆਂ ਪੱਕੀਆਂ ਹੋਣਗੀਆਂ ਜਾਂ ਇਹ ਸੜਕਾਂ ਬਣਨਗੀਆਂ ਕੁਛ?
ਨਹੀਂ ਸਰ, ਨਹੀਂ ਲੱਗਦਾ।
ਤੇ ਵਾਅਦੇ ਇਹਨਾਂ ਗੱਲਾਂ ਕਰਕੇ ਕੀਤੇ ਜਾਂਦੇ ਆ, ਵੋਟਾਂ ਤਾਂ ਹੀ ਲਈਆਂ ਜਾਂਦੀਆਂ।
ਵੋਟਾਂ ਲੈਂਦੇ ਆ ਤੇ ਚੱਲ ਜਾਂਦੇ ਆ।
ਹੁਣ ਮੁੱਖ ਮੰਤਰੀ ਸਾਹਿਬ ਆਏ ਨੇ ਪੁਲ ਦਾ ਉਦਘਾਟਨ ਕਰਨ, ਤੇ ਜੇ ਇਹਨਾਂ ਗ- ਸੜਕਾਂ ਜਾਂ ਇਹਨਾਂ ਗਲੀਆਂ ਦੀ ਗੱਲ ਕਰੀਏ ਤਾਂ ਕੀ ਕੱਲਾ ਹਲਕੇ ਦੀਨਾਨਗਰ ਵਿੱਚ ਪੁਲ ਹੀ ਰਹਿ ਗਿਆ, ਗਲੀਆਂ ਦੀ ਕੋਈ ਸੁਣਵਾਈ ਨਹੀਂ?
ਗਲੀਆਂ ਬਾਰੇ ਤੇ ਵੋਟਾਂ ਲੈਂਦੇ ਆ ਤੇ ਚੱਲ ਜਾਂਦੇ ਆ, ਗਲੀਆਂ ਬਾਰੇ ਸੋਚਦੇ ਕੁਝ ਨਹੀਂ ਹੈ।
ਗਲੀਆਂ ਬਾਰੇ ਕਦੀ ਨਹੀਂ ਸੋਚਿਆ?
ਕਦੇ ਨਹੀਂ।
ਕਦੀ ਰਿਸ਼ਤੇਦਾਰੀਆਂ ਆਉਂਦੀਆਂ ਉਦੋਂ ਕਿਵੇਂ ਵੇਖਦੇ ਹੋ?
ਵੋਟਾਂ ਲੈਣ ਆਉਂਦੇ ਆ ਬਸ, ਜਿਹੜੇ ਪੰਜ ਸਾਲ ਬਾਅਦ ਵੋਟਾਂ ਲੈ ਕੇ ਚੱਲ ਜਾਂਦੇ ਆ।
ਜਦੋਂ ਤੁਹਾਡੇ ਰਿਸ਼ਤੇਦਾਰ ਆਉਂਦੇ ਆ, ਉਹ ਆ ਕੇ ਕੀ ਸੁਨੇਹਾ ਦਿੰਦੇ ਆ, ਕਿੱਥੇ ਆ ਗਏ ਅਸੀਂ?
ਸਾਡੇ ਰਿਸ਼ਤੇਦਾਰ ਕਹਿੰਦੇ ਕਿੱਥੇ ਪਲਾਟ ਲੈ ਲਏ ਤੁਸੀਂ ਜਾਂ ਕਿੱਥੇ ਬਸੇ ਹੋ ਤੁਸੀਂ।
ਇੰਨੀ ਗੱਲ ਕਹਿੰਦੇ ਆ?
ਕਹਿੰਦੇ ਆ।
ਕਿ ਕਿੱਥੇ ਆ ਕੇ ਵਸ ਗਏ ਹੋ। ਬੱਚਿਆਂ ਨੂੰ ਸਕੂਲ ਜਾਣ ਵੇਲੇ ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ ਜੋ ਛੱਡਣ ਜਾਂਦੇ ਹੋ, ਲੈਣ ਜਾਂਦੇ ਹੋ?
ਬਹੁਤ ਦਿੱਕਤ ਆਉਂਦੀ ਹੈ, ਇੰਨੇ ਗੋਡੇ ਗੋਡੇ ਪਾਣੀ ਹੁੰਦਾ ਹੈ ਇੱਥੇ।
ਸਾਰੀਆਂ ਗਲੀਆਂ ਜਿਹੜੀਆਂ ਪੂਰੀ ਤਰ੍ਹਾਂ
ਅੱਗੇ ਜਾ ਕੇ ਵੇਖੋ, ਸਾਰੇ ਨਾਲੀ ਵੀ ਨਹੀਂ ਬਣੀ ਹੋਈ ਆ। ਅੱਗੇ ਆਓ ਤੁਸੀਂ।
ਕੋਈ ਨਹੀਂ, ਅੱਗੇ ਵਾਲੀਆਂ ਤਸਵੀਰਾਂ ਵਿਖਾਉਂਦੇ ਹਾਂ, ਪਹਿਲੇ ਆਹ ਤਾਂ ਸਾਂਝੀਆਂ ਕਰ ਲਈਏ।
ਹਾਂਜੀ ਹਾਂਜੀ।
ਤੇ ਹੁਣ ਮੁੱਖ ਮੰਤਰੀ ਸਾਹਿਬ ਨੂੰ ਕੀ ਕਹਿਣਾ ਚਾਹੁੰਦੇ ਹੋ ਕਿ ਜਿਹੜਾ ਪੁਲ ਹੈ ਉਹਦਾ ਕਰੈਡਿਟ ਤਾਂ ਤੁਸੀਂ ਲੈ ਲਿਆ ਹੈ, ਲੇਕਿਨ ਇਹਨਾਂ ਗਲੀਆਂ ਦੇ ਕਰੈਡਿਟ ਜਿਹੜੇ ਆ ਉਹ ਕਦੋਂ ਤੱਕ ਮਿਲਣਗੇ?
ਹੁਣ ਮੁੱਖ ਮੰਤਰੀ ਸਾਹਿਬ ਨੂੰ ਪਤਾ ਹੋਏਗਾ ਕਦੋਂ ਮਿਲਣੇ।
ਇਹ ਤਸਵੀਰਾਂ ਦੱਸਦੀ ਆ ਕਿ ਵਾਂਖੇ ਦੀਆਂ, ਦੀਨਾਨਗਰ ਹਲਕੇ ਦੀਆਂ, ਔਰ ਤਸਵੀਰਾਂ ਦੇ ਵਿੱਚ ਇਹੀ ਜਿਹੜਾ ਦਰਸਾਇਆ ਗਿਆ ਕਿ ਹਰ ਗਲੀ ਜਿਹੜੀ ਆ ਟੁੱਟੀ ਹੋਈ ਆ, ਔਰ ਹਰ ਆਹ ਵੇਖ ਸਕਦੇ ਹੋ ਤੁਸੀਂ ਘਰਾਂ ਦੇ ਅੱਗੇ ਪੂਰਾ ਘਾਹ, ਕੱਚੀਆਂ ਅਹ, ਗਲੀਆਂ ਨੇ, ਕਿਉਂਕਿ ਕਲੋਨੀ ਕੱਟਣ ਵਾਲਾ ਕਲੋਨੀ ਕੱਟ ਕੇ ਤਾਂ ਚਲਿਆ ਗਿਆ ਔਰ ਉਸਨੇ ਪਹਿਲਾਂ ਵਾਅਦੇ ਕੀਤੇ ਸੀ ਕਿ ਤੁਹਾਡੇ ਲਾਈਟਾਂ ਲੱਗਣਗੀਆਂ, ਤੁਹਾਡੀਆਂ ਗਲੀਆਂ ਪ੍ਰੋਪਰ ਬਣਨਗੀਆਂ ਔਰ ਤੁਹਾਡੇ ਕੁਰਸੀਆਂ ਤੱਕ ਲੱਗਣਗੀਆਂ ਬੈਠਣ ਨੂੰ। ਸਾਰੇ ਵਾਅਦੇ ਜਿਹੜੇ ਆ ਉਹ ਇਸ ਵੇਲੇ ਖੋਖਲੇ ਹੁੰਦੇ ਨਜ਼ਰ ਆ ਰਹੇ ਆ ਔਰ ਸਰਕਾਰਾਂ ਵੀ ਧਿਆਨ ਨਹੀਂ ਦੇ ਰਹੀਆਂ ਕਿ ਜਿਸ ਨੇ ਕਲੋਨੀ ਕੱਟੀ ਸੀ ਉਸ ਦੇ ਵਾਅਦੇ ਕਿੱਥੇ ਚਲੇ ਗਏ। ਇਹ ਤਸਵੀਰਾਂ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।